ਵੀਹ ਸਾਲ ਹੋ ਗਏ ਆ ਕੰਮ ਕਰਦਿਆਂ ਤੇ ਵੀਹ ਸਾਲ ਤੋਂ ਪਹਿਲਾਂ ਜੋ ਹਾਲਾਤ ਸੀਗੇ, ਉਹਨਾਂ ਨਾਲੋਂ ਹੁਣ ਬਹੁਤ ਡਿਫਰੈਂਟ ਹਾਲਾਤ ਹੋ ਗਏ ਆ, ਕਿਉਂਕਿ ਪਹਿਲਾਂ ਸੀਗੇ ਪੇਸ਼ੈਂਟਸ ਬਹੁਤ ਕਦਰ ਕਰਦੇ ਸੀਗੇ ਤੇ ਉਹਨਾਂ ਦੇ ਰਿਲੇਟਿਵਸ ਵੀ ਕਰਦੇ ਸੀਗੇ, ਪਰ ਹੁਣ ਜਿਵੇਂ ਦੇ ਹਾਲਾਤ ਆਪਾਂ ਦੇਖਦੇ ਹਾਂ, ਆਲੇ ਦੁਆਲੇ ਅਰਾਜਕਤਾ ਇੰਨੀ ਫੈਲੀ ਹੋਈ ਆ ਕਿ ਕੋਈ ਕਿਸੇ ਦੀ ਕੋਈ ਹੈ ਨਹੀਂ, ਨਾ ਕੋਈ ਕਦਰ ਆ ਕਿਸੇ ਮਤਲਬ ਮੁਲਾਜ਼ਮ ਦੀ, ਨਾ ਕੋਈ ਉਹਨਾਂ ਦੀ ਸਿਕਿਉਰਿਟੀ ਔਰ ਨਾ ਹੀ ਉਹਨਾਂ ਨੂੰ ਕੋਈ ਇਹਨਾਂ ਚੀਜ਼ਾਂ ਨਾਲ ਲੈਣਾ ਦੇਣਾ ਕਿ ਸਾਡਾ ਇੰਨੀ ਹੈਲਪ ਕਰਦੇ ਆ ਜਾਂ ਸਾਡੀ ਸੇਵਾ ਭਾਵਨਾ ਕਰਦੇ ਹੈਗੇ।
ਕਿਉਂਕਿ ਪਹਿਲਾਂ ਤਾਂ ਗੱਲ ਇਹ ਹੈਗੀ ਹੈ ਕਿ ਜਦੋਂ ਕੋਈ ਰਿਸ਼ਤੇਦਾਰ ਇੱਥੇ ਆਉਂਦੇ ਹੈ ਆਪਣੇ ਪੇਸ਼ੈਂਟ ਦੇ ਨਾਲ, ਟੀਚਰ ਦੇ ਨਾਲ, ਅਤੇ ਉਹ ਬਹੁਤ ਸ਼ੋਰ ਸ਼ਰਾਬਾ ਕਰਦੇ ਹੈ। ਦੇਖੋ, ਡਾਕਟਰ ਨੇ ਤਾਂ ਆਪਣੇ ਅਕੋਰਡਿੰਗ ਟਰੀਟ ਕਰਨਾ ਹੈਗਾ, ਅਤੇ ਉਹ ਪੇਸ਼ੈਂਟਸ ਨੂੰ ਹੁੰਦਾ ਕਿ ਨਹੀਂ, ਸਾਡਾ ਮਤਲਬ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ, ਅਤੇ ਇਸ ਚੀਜ਼ਾਂ ਲਈ ਕੋਈ ਸਿਕਿਉਰਿਟੀ ਦੀ ਬਹੁਤ ਲੋੜ ਹੈ। ਸੈਕਿੰਡਲੀ ਇਹ ਹੈ ਕਿ ਜਿਹੜੀਆਂ ਲੇਡੀ ਸਟਾਫ ਹੈਗੀ, ਉਹਨਾਂ ਨੇ ਆਉਣਾ ਹੁੰਦਾ ਘਰੋਂ, ਅਤੇ ਉਸ ਟਾਈਮ 'ਤੇ ਇਹ ਹੈ ਵੀ ਈਵਨ ਜਿੱਥੋਂ ਉਹ ਬੱਸ ਤੋਂ ਉਤਰਦੇ ਹੈ, ਹੋਸਪਿਟਲ ਤੱਕ ਆਉਣ ਦੇ ਵਿੱਚ ਉਹਨਾਂ ਦੀ ਮਤਲਬ ਕੋਈ ਸਿਕਿਉਰਿਟੀ ਨਹੀਂ ਹੈਗੀ।
ਅਕਸਰ ਹੀ ਇੱਥੇ ਲੜਾਈ ਝਗੜੇ ਵਾਲੇ ਕੇਸ ਜ਼ਿਆਦਾ ਆਉਂਦੇ ਹੈਗੇ ਆ, ਮੈਡੀਸਨ ਦੇ ਵੀ ਬਹੁਤ ਜ਼ਿਆਦਾ ਆਉਂਦੇ ਆ, ਤੇ ਉਹਨਾਂ ਦੇ ਨਾਲ ਇੱਕ ਪੇਸ਼ੈਂਟ ਹੁੰਦਾ, ਉਹਨਾਂ ਨਾਲ ਦਸ ਦਸ ਬੰਦੇ ਹੁੰਦੇ ਆ। ਤੇ ਆਪਾਂ ਨੂੰ ਵੀ ਪਤਾ ਹੈ ਕਿ ਅੱਜ ਕੱਲ੍ਹ ਮਤਲਬ ਰਿਸ਼ਤੇਦਾਰ ਇੱਕ ਹੁੰਦਾ ਤੇ ਉਹਦੇ ਨਾਲ ਜੇ ਪੁੱਛੀਦਾ ਕੀ ਕੌਣ ਹੈਗਾ, ਤਾਂ ਉਹ ਇਹ ਕਹਿ ਦਿੰਦੇ ਮੇਰੀ ਜਾਣ ਪਛਾਣ ਵਾਲਾ ਵਾ। ਤੇ ਜਾਣ ਪਛਾਣ ਵਾਲੇ 'ਚ ਜਦੋਂ ਕੋਈ ਉਹ ਇੱਦਾਂ ਹੱਲਾ ਗੁੱਲਾ ਕਰਦੇ ਤਾਂ ਫਿਰ ਉਹ ਮੁੱਕਰ ਜਾਂਦੇ ਆ ਕਿ ਮੇਰੀ ਜਾਣ ਪਛਾਣ ਵਾਲਾ, ਮੈਂ ਤਾਂ ਇਹਨੂੰ ਜਾਣਦਾ ਹੀ ਨਹੀਂ। ਉਹ ਇੱਥੇ ਅਕਸਰ ਹੀ ਹੁੱਲੜਬਾਜ਼ੀ ਕਰਦੇ ਆ ਤੇ ਅਸੀਂ ਲੇਡੀ ਸਟਾਫ ਹੋਣ ਦੇ ਕਰਕੇ ਸਾਨੂੰ ਮਤਲਬ ਪਹਿਲਾਂ ਤਾਂ ਇੱਥੇ ਆਉਂਦੇ ਹੀ ਬਹੁਤ ਡਰ ਲੱਗਦਾ, ਕਿਉਂਕਿ ਨਾ ਆਲੇ ਦੁਆਲੇ ਲਾਈਟ ਹੈਗੀ ਆ। ਹਾਲੇ ਥੋੜ੍ਹੇ ਦਿਨ ਹੀ ਹੋਏ ਆ ਤਾਂ ਕੁਛ ਮਤਲਬ ਲੋਕਾਂ ਨੇ ਮੇਰਾ ਹਸਪਤਾਲ ਦੇ ਬਾਹਰ ਤੋਂ ਹੀ ਪਰਸ ਖੋਹ ਲਿਆ ਔਰ ਮੇਰੇ ਸੱਟਾਂ ਵੀ ਲੱਗੀਆਂ। ਤੇ ਉਹ ਵੀ ਅਸੀਂ ਥੋੜ੍ਹਾ ਬਹੁਤਾ ਚਲੋ ਕਹਿੰਦੇ ਹਾਂ ਕਿ ਸਾਡੀ ਸੇਫਟੀ ਲਈ ਸਾਨੂੰ ਨਾਲ ਕਿਸੇ ਨੂੰ ਲੈ ਕੇ ਤੁਰਨਾ ਚਾਹੀਦਾ ਜਾਂ ਸਾਨੂੰ ਕਿਤੇ ਪਹਿਲਾਂ ਹੀ ਆਪਣਾ ਪ੍ਰਬੰਧ ਕਰਨਾ ਚਾਹੀਦਾ। ਉਹ ਤਾਂ ਸਾਡੀ ਬਾਹਰਲੀ ਸੇਫਟੀ ਹੋ ਗਈ, ਪਰ ਸਾਡੀ ਇੱਥੇ ਹਸਪੀਟਲ ਵਿੱਚ ਵੀ ਬਿਲਕੁਲ ਸੇਫਟੀ ਨਹੀਂ ਹੈਗੀ। ਸਿਵਲ ਹਸਪਤਾਲ ZIRA ਦੇ ਵਿੱਚ ਨਰਸਿੰਗ ਸਟਾਫ ਕੰਮ ਕਰ ਰਹੀ ਹਾਂ। ਮੈਨੂੰ ਹੁਣ ਤਕਰੀਬਨ ਇੱਥੇ ਵੀਹ ਸਾਲ ਹੋ ਗਏ ਆ ਕੰਮ ਕਰਦਿਆਂ ਤੇ ਵੀਹ ਸਾਲ ਤੋਂ ਪਹਿਲਾਂ ਜੋ ਹਾਲਾਤ ਸੀਗੇ, ਉਹਨਾਂ ਨਾਲੋਂ ਹੁਣ ਬਹੁਤ ਡਿਫਰੈਂਟ ਹਾਲਾਤ ਹੋ ਗਏ ਆ, ਕਿਉਂਕਿ ਪਹਿਲਾਂ ਸੀਗੇ ਪੇਸ਼ੈਂਟਸ ਬਹੁਤ ਕਦਰ ਕਰਦੇ ਸੀਗੇ ਤੇ ਉਹਨਾਂ ਦੇ ਰਿਲੇਟਿਵਸ ਵੀ ਕਰਦੇ ਸੀਗੇ, ਪਰ ਹੁਣ ਜਿਵੇਂ ਦੇ ਹਾਲਾਤ ਆਪਾਂ ਦੇਖਦੇ ਹਾਂ, ਆਲੇ ਦੁਆਲੇ ਅਰਾਜਕਤਾ ਇੰਨੀ ਫੈਲੀ ਹੋਈ ਆ ਕਿ ਕੋਈ ਕਿਸੇ ਦੀ ਕੋਈ ਹੈ ਨਹੀਂ, ਨਾ ਕੋਈ ਕਦਰ ਆ ਕਿਸੇ ਮਤਲਬ ਮੁਲਾਜ਼ਮ ਦੀ, ਨਾ ਕੋਈ ਉਹਨਾਂ ਦੀ ਸਿਕਿਉਰਿਟੀ ਔਰ ਨਾ ਹੀ ਉਹਨਾਂ ਨੂੰ ਕੋਈ ਇਹਨਾਂ ਚੀਜ਼ਾਂ ਨਾਲ ਲੈਣਾ ਦੇਣਾ ਕਿ ਸਾਡਾ ਇੰਨੀ ਹੈਲਪ ਕਰਦੇ ਆ ਜਾਂ ਸਾਡੀ ਸੇਵਾ ਭਾਵਨਾ ਕਰਦੇ ਹੈਗੇ ਆ। ਉਹਨਾਂ ਨੂੰ ਕੋਈ ਮਤਲਬ ਨਹੀਂ ਇਹਨਾਂ ਚੀਜ਼ਾਂ ਨਾਲ। ਤੇ ਅਕਸਰ ਹੀ ਇੱਥੇ ਲੜਾਈ ਝਗੜੇ ਵਾਲੇ ਕੇਸ ਜ਼ਿਆਦਾ ਆਉਂਦੇ ਹੈਗੇ ਆ।
ਮੈਡੀਸਨ ਦੇ ਵੀ ਬਹੁਤ ਜ਼ਿਆਦਾ ਆਉਂਦੇ ਆ ਅਤੇ ਉਹਨਾਂ ਦੇ ਨਾਲ ਇੱਕ ਪੇਸ਼ੈਂਟ ਹੁੰਦਾ, ਉਹਨਾਂ ਨਾਲ ਦਸ ਦਸ ਬੰਦੇ ਹੁੰਦੇ ਆ। ਅਤੇ ਆਪਾਂ ਨੂੰ ਵੀ ਪਤਾ ਹੈ ਕਿ ਅੱਜ ਕੱਲ੍ਹ ਮਤਲਬ ਰਿਸ਼ਤੇਦਾਰ ਇੱਕ ਹੁੰਦਾ ਅਤੇ ਉਹਦੇ ਨਾਲ ਜੇ ਪੁੱਛੀਦਾ ਕੀ ਕੌਣ ਹੈਗਾ, ਤਾਂ ਉਹ ਇਹ ਕਹਿ ਦਿੰਦੇ ਮੇਰੀ ਜਾਣ ਪਛਾਣ ਵਾਲਾ ਵਾ। ਅਤੇ ਜਾਣ ਪਛਾਣ ਵਾਲੇ 'ਚ ਜਦੋਂ ਕੋਈ ਉਹ ਇੱਦਾਂ ਹੱਲਾ ਗੁੱਲਾ ਕਰਦੇ ਆ ਤਾਂ ਫਿਰ ਉਹ ਮੁੱਕਰ ਜਾਂਦੇ ਆ ਕਿ ਮੇਰੀ ਜਾਣ ਪਛਾਣ ਵਾਲਾ, ਮੈਂ ਤਾਂ ਇਹਨੂੰ ਜਾਣਦਾ ਹੀ ਨਹੀਂ। ਅਤੇ ਉਹ ਇੱਥੇ ਅਕਸਰ ਹੀ ਹੁੱਲੜਬਾਜ਼ੀ ਕਰਦੇ ਆ। ਅਤੇ ਅਸੀਂ ਲੇਡੀ ਸਟਾਫ ਹੋਣ ਦੇ ਕਰਕੇ ਸਾਨੂੰ ਮਤਲਬ ਪਹਿਲਾਂ ਤਾਂ ਇੱਥੇ ਆਉਂਦੇ ਹੀ ਬਹੁਤ ਡਰ ਲੱਗਦਾ, ਕਿਉਂਕਿ ਨਾ ਆਲੇ ਦੁਆਲੇ ਲਾਈਟ ਹੈਗੀ ਆ। ਹਾਲੇ ਥੋੜ੍ਹੇ ਦਿਨ ਹੀ ਹੋਏ ਆ ਤਾਂ ਕੁਛ ਮਤਲਬ ਲੋਕਾਂ ਨੇ ਮੇਰਾ ਹਸਪਤਾਲ ਦੇ ਬਾਹਰ ਤੋਂ ਹੀ ਪਰਸ ਖੋਹ ਲਿਆ ਔਰ ਮੇਰੇ ਸੱਟਾਂ ਵੀ ਲੱਗੀਆਂ। ਅਤੇ ਉਹ ਵੀ ਅਸੀਂ ਥੋੜ੍ਹਾ ਬਹੁਤਾ ਚਲੋ ਕਹਿੰਦੇ ਹਾਂ ਕਿ ਸਾਡੀ ਸੇਫਟੀ ਸੀ, ਸਾਨੂੰ ਨਾਲ ਕਿਸੇ ਨੂੰ ਲੈ ਕੇ ਤੁਰਨਾ ਚਾਹੀਦਾ ਜਾਂ ਸਾਨੂੰ ਕਿਸੇ ਪਹਿਲਾਂ ਹੀ ਆਪਣਾ ਪ੍ਰਬੰਧ ਕਰਨਾ ਚਾਹੀਦਾ। ਉਹ ਤਾਂ ਸਾਡੀ ਬਾਹਰ ਦੀ ਸੇਫਟੀ ਹੋ ਗਈ, ਪਰ ਸਾਡੀ ਇੱਥੇ ਹੋਸਪਿਟਲ ਵਿੱਚ ਵੀ ਬਿਲਕੁਲ ਸੇਫਟੀ ਨਹੀਂ ਹੈਗੀ, ਕਿਉਂਕਿ ਜਦੋਂ ਵੀ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਤਾਂ ਉਹ ਸਾਡੇ ਨਾਲ ਮਤਲਬ ਕਿ ਇਹ ਕਹਿੰਦੇ ਆ ਵੀ ਅਸੀਂ ਫਲਾਣੇ ਦੇ ਆ, ਵੀ ਸਾਡੀ ਫਲਾਣੀ ਸਿਫਾਰਿਸ਼ ਆ, ਅਸੀਂ ਤੁਹਾਨੂੰ ਇੱਥੋਂ ਬਦਲੀ ਕਰਵਾ ਦਾਂਗੇ, ਅਸੀਂ ਤੁਹਾਨੂੰ ਰਹਿਣ ਨਹੀਂ ਦੇਣਾ। ਇਸ ਕਰਕੇ ਸਾਡੀ ਇੱਥੇ ਸਿਕਿਉਰਿਟੀ ਨਾਂ ਦੀ ਤਾਂ ਕੋਈ ਚੀਜ਼ ਹੈ ਹੀ ਨਹੀਂ।
ਜੀ, ਐਸ it is ਤਾਂ ਅਜੇ ਸਾਡੇ ਕੋਲ ਕੋਈ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਹੈਗਾ। ਕੁਝ ਟਾਈਮ ਪਹਿਲਾਂ ਡਿਪਾਰਟਮੈਂਟ ਨੇ ਸਾਡੇ ਕੋਲੋਂ ਇਹਦੀ ਡਿਮਾਂਡ ਮੰਗੀ ਸੀ ਕਿ ਤੁਹਾਨੂੰ ਕਿੰਨੇ ਸਿਕਿਉਰਿਟੀ ਗਾਰਡ ਚਾਹੀਦੇ ਹੈ ਹਸਪੀਟਲ ਦੇ ਵਿੱਚ, ਅਤੇ ਉਹ ਡਿਮਾਂਡ ਅਸੀਂ ਭੇਜ ਕੇ ਦਿੱਤੀ ਹੋਈ ਹੈ ਉੱਪਰ, ਅਤੇ ਅਜੇ ਤੱਕ ਵੈਸੇ ਕੋਈ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਹੋਇਆ। ਅਤੇ ਲੋਕਲ ਲੈਵਲ 'ਤੇ ਵੀ ਅਸੀਂ ਜਿੱਦਾਂ ਡੀ ਐਸ ਪੀ ਸਾਹਿਬ ਨੂੰ, ਐਸ ਡੀ ਐਮ ਸਾਹਿਬ ਨਾਲ ਮੀਟਿੰਗ ਕੀਤੀ ਸੀਗੀ, ਉਹਨਾਂ ਨੂੰ ਵੀ ਜਾਣੂ ਕਰਵਾਇਆ ਸੀਗਾ ਵੀ ਇੱਥੇ ਬਹੁਤ ਜ਼ਰੂਰੀ ਹੈ ਰਾਊਂਡ ਦਾ ਕਲੋਕ, ਕਿਉਂਕਿ ਪਹਿਲਾਂ ਤਾਂ ਗੱਲ ਇਹ ਹੈਗੀ ਹੈ ਕਿ ਜਦੋਂ ਕੋਈ ਰਿਸ਼ਤੇਦਾਰ ਇੱਥੇ ਆਉਂਦੇ ਹੈ ਕਿਸੇ ਪੇਸ਼ੈਂਟ ਦੇ ਨਾਲ, ਕਿਸੇ ਇੰਜਰਡ ਦੇ ਨਾਲ, ਅਤੇ ਉਹ ਬਹੁਤ ਸ਼ੋਰ ਸ਼ਰਾਬਾ ਕਰਦੇ ਹੈ। ਦੇਖੋ, ਡਾਕਟਰ ਨੇ ਤਾਂ ਆਪਣੇ ਅਕੋਰਡਿੰਗ ਟਰੀਟ ਕਰਨਾ ਹੈਗਾ, ਅਤੇ ਉਹ ਪੇਸ਼ੈਂਟ ਨੂੰ ਹੁੰਦਾ ਕਿ ਨਹੀਂ, ਸਾਡਾ ਮਤਲਬ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ, ਅਤੇ ਇਸ ਚੀਜ਼ਾਂ ਲਈ ਸਿਕਿਉਰਿਟੀ ਦੀ ਬਹੁਤ ਲੋੜ ਹੈਗੀ ਹੈ। ਸੈਕਿੰਡਲੀ ਇਹ ਹੈ ਕਿ ਜਿਹੜੀਆਂ ਲੇਡੀ ਸਟਾਫ ਹੈਗੀ ਹੈ, ਉਹਨਾਂ ਨੇ ਆਉਣਾ ਹੁੰਦਾ ਘਰੋਂ, ਅਤੇ ਉਸ ਟਾਈਮ 'ਤੇ ਇਹ ਹੈ ਵੀ ਈਵਨ ਜਿੱਥੋਂ ਉਹ ਬੱਸ ਤੋਂ ਉਤਰਦੇ ਹੈ, ਹੋਸਪਿਟਲ ਤੱਕ ਆਉਣ ਦੇ ਵਿੱਚ ਉਹਨਾਂ ਦੀ ਮਤਲਬ ਕੋਈ ਸਿਕਿਉਰਿਟੀ ਨਹੀਂ ਹੈਗੀ। ਉੱਥੇ ਸਨੈਚਿੰਗ ਵਗੈਰਾ ਹੁੰਦੀ ਹੈ, ਜਿਹੜਾ ਨਾਈਟ ਸਟਾਫ ਆਉਂਦਾ ਉਹਦੇ 'ਚ, ਪਲੱਸ ਜਿਹੜੀ ਹੋਸਪਿਟਲ ਇਟਸੈਲਫ ਦੇ ਵਿੱਚ ਕੋਈ ਸਿਕਿਉਰਿਟੀ ਨਹੀਂ ਹੈਗੀ।
ਇਸ ਤੋਂ ਇਲਾਵਾ ਹਸਪੀਟਲ ਦੇ ਵਿੱਚ ਮੈਂ ਜਾਣਨਾ ਚਾਹਾਂਗਾ ਕਿ ਆਪਣੇ ਕੋਲੇ ਫੀਮੇਲਸ ਡਾਕਟਰ ਜਾਂ ਸਟਾਫ ਦੇ ਵਿੱਚ ਕਿੰਨੇ ਮੈਂਬਰ ਨੇ ਜਿਹੜੇ ਡਿਊਟੀ ਕਰਦੇ?
ਫੀਮੇਲ ਸਟਾਫ ਦੇ ਵਿੱਚ ਸਾਡੇ ਕੋਲ ਜਿਵੇਂ ਦੋ ਤਾਂ ਫੀਮੇਲ ਡਾਕਟਰਸ ਹੀ ਹੋ ਗਈਆਂ, ਚਲੋ ਇੱਕ ਮੈਂ ਹੋ ਗਈ, ਇੱਕ ਡਾਕਟਰ ਹੋਰ ਹੈਗੇ ਆ, ਅਤੇ ਸਟਾਫ ਨਰਸਿਸ ਹੈਗੀਆਂ, ਉਹ ਸਾਰੀਆਂ ਹੀ ਫੀਮੇਲ ਹੈਗੀਆਂ, ਵਾਰਡ ਅਟੈਂਡੈਂਟ ਹੈਗੇ ਹੈ, ਸਵੀਪਰਸ ਹੈਗੇ ਹੈ, ਮਤਲਬ ਇਸ ਤਰ੍ਹਾਂ ਸਾਰੇ ਕੈਡਰ ਦੇ ਦੇ ਵਿੱਚ ਲੇਡੀ ਸਟਾਫ ਹੈਗਾ।